ਪੰਜ ਸੀ, ਪੰਜਾਂ ਚੋਂ ਤਿੰਨ ਰਹਿ ਗਏ। ਇੱਕ ਦਾ ਪਤਾ ਹੀ ਨਹੀਂ ਲੱਗਿਆ ਕਿੱਥੇ ਗਿਆ, ਇੱਕ ਦੁਨੀਆ ਤੋਂ ਚਲਿਆ ਗਿਆ। ਅੱਜ ਇੱਕ ਤੀਜਾ ਜਾਣ ਦੀ ਤਿਆਰੀ 'ਚ ਪਿਆ। ਆਪਸ ਵਿੱਚ ਵਰਤ ਕੇ ਰਹੋ ਯਾਰ ਬਾਈ, ਦੁਨੀਆ ਦਾ ਪਟਾਕਾ ਐਂ ਪੈ ਜਾਂਦਾ ਬਾਈ, ਹਨਾ। ਦੂਜਾ ਚਲਿਆ ਗਿਆ ਤੁਹਾਡੇ ਨਾਲ ਦਾ ਇੱਕ। ਹੁਣ ਮੱਖਣ ਬਾਪੂ ਦੀ ਜ਼ਿੰਦਗੀ ਤੇ ਮੌਤ ਦੀ ਲੜਾਈ ਚੱਲ ਰਹੀ ਹੈ ਇਸ ਟਾਈਮ। ਇਹਨਾਂ ਲੋਕਾਂ ਨੂੰ ਸਿੱਖਿਆ ਦਿਓ ਵੀ ਭਰਾਵੋ, ਬੁਲਾਓ ਇੱਕ ਦੂਜੇ ਨੂੰ, ਇੱਕ ਦੂਜੇ ਦੇ ਮਾੜਾ ਮੋਟਾ ਦੁੱਖ ਸੁੱਖ ਸਾਥੀ ਬਣੇ ਰਹਿਣਾ ਚਾਹੀਦਾ। ਕਿੰਨਾ ਟਾਈਮ ਹੋ ਗਿਆ ਉਹਨੂੰ ਘਰੋਂ ਨਿਕਲੇ ਨੂੰ?
ਉਹ ਆਪਣੇ ਭਰਾ ਦੇ ਨਾਲ ਰਹਿੰਦੇ ਗਾ ਲੁਧਿਆਣੇ ਜੀ।
ਪਹਿਲਾਂ ਨਾ ਹਲਵਾਈ ਦੇ ਨਾਲ, ਮਤਲਬ ਹਲਵਾਈ ਸੀਗਾ ਉਹਦਾ ਭਰਾ, ਮੇਰਾ ਭਰਾ, ਤੇ ਉਹ ਉੱਥੇ ਰਹਿੰਦਾ ਸੀ ਹਲਵਾਈ।
ਹੂੰ ਹੂੰ
ਤੇ ਉਹ ਫਿਰ ਹੁਣ ਏਦਾਂ ਮਤਲਬ ਉਹਦੀ ਡੈਥ ਹੋ ਗਈ ਆ, ਫਿਰ ਇੱਥੇ ਹੀ ਕਰਦਾ ਰਿਹਾ ਕੰਮ ਆਰੇ ਤੇ।
ਹੂੰ ਹੂੰ
ਪਹਿਲਾਂ ਗੱਡੀ ਚਲਾਉਂਦੇ ਸੀ ਜੀ।
ਹਾਂ,
ਉਹ ਤਾਂ ਦੱਸੇ ਵੀਡੀਓ ਚ ਉਹਦੇ, ਹਨਾ।
ਹਾਂਜੀ ਹਾਂਜੀ ਹਾਂਜੀ।
ਦੇਖੋ ਗੱਲ ਇਹ ਜੀ, ਹੁਣ ਮੱਖਣ ਬਾਪੂ ਦੀ ਜ਼ਿੰਦਗੀ ਤੇ ਮੌਤ ਦੀ ਲੜਾਈ ਚੱਲ ਰਹੀ ਹੈ ਇਸ ਟਾਈਮ।
ਜੀ।
ਉਹਦਾ ਪੇਟ ਤੁਸੀਂ ਦੇਖਿਆ ਸੀ ਵੀਡੀਓ 'ਚ ਨਾ, ਫੁੱਲ ਭਰਿਆ ਹੋਇਆ ਸੀ।
ਹਾਂਜੀ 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 ਹਾਂਜੀ।
ਉਹਦੇ ਵਿੱਚ ਅੰਤੜੀਆਂ ਫਟੀਆਂ ਹੋਈਆਂ ਸੀ ਉਹਦੀਆਂ, ਤੇ ਅੰਦਰ ਸਾਰੇ ਪਾਕ ਭਰੀ ਹੋਈ ਸੀ ਪੱਸ ਚਿੱਟੇ ਰੰਗ ਦੀ।
ਜੀ ਜੀ। ਹਾਂਜੀ ਹਾਂਜੀ। ਜੀ।
ਉਹ ਡਾਕਟਰਾਂ ਨੇ ਆਪਰੇਟ ਕਰਿਆ ਉਹਨਾਂ ਦਾ। ਆਪਰੇਟ ਕਰਕੇ ਹੁਣ ਤਾਂ ਪੇਟ ਸਾਫ਼ ਕੀਤਾ, ਅੰਤੜੀਆਂ ਸਾਫ਼ ਕਰੀਆਂ ਵਾ।
ਜੀ ਜੀ।
ਤੇ ਇਸ ਟਾਈਮ Orison ਹਸਪੀਟਲ 'ਚ ਦਾਖਲ ਨੇ ਉਹ।
ਹਾਂਜੀ।
ਅਸੀਂ ਤੁਹਾਨੂੰ ਉੱਥੇ ਗਾਈਡ ਕਰਦੇ ਹਾਂ, ਤੁਹਾਨੂੰ ਦੱਸ ਦਿੰਦੇ ਹਾਂ ਕਿੰਨੇ ਨੰਬਰ ਫਲੋਰ ਤੇ ਆ।
ਹਾਂਜੀ।
ਤੁਸੀਂ ਜ਼ਰੂਰ ਮਿਲ ਕੇ ਜਾਓ, ਸ਼ਾਇਦ ਤੁਹਾਨੂੰ ਮਿਲ ਕੇ ਉਹਨੂੰ ਹੌਸਲਾ ਹੋਵੇ ਕੋਈ ਮਾੜਾ ਮੋਟਾ, ਕਿਉਂਕਿ ਬੰਦੇ ਦੇ ਜਿਉਣ ਦੀ ਕੋਈ ਵਜ੍ਹਾ ਵੀ ਹੋਣੀ ਚਾਹੀਦੀ ਆ। ਹੁਣ ਤਾਂ ਉਹਦੇ ਕੋਲੇ ਕੋਈ ਹੈ ਹੀ ਨਹੀਂ ਸੀ ਜਿਉਣ ਦੀ ਵਜ੍ਹਾ, ਆਪਦਿਆਂ ਤੋਂ ਦੂਰ ਸੀ ਉਹ।
ਜੀ।
ਜਿਹੜਾ ਸੀਗਾ ਉਹਦੀ ਡੈਥ ਹੋ ਗਈ ਸੀ।
ਹਾਂਜੀ।
ਤੁਹਾਡੇ ਨਾਲ ਮੈਨੂੰ ਲੱਗਦਾ ਉਹਦਾ ਕੋਈ ਗੱਲਬਾਤ ਲਿੰਕ ਹੀ ਨਹੀਂ ਸੀਗਾ ਕੋਈ। ਸੀਗਾ ਫੋਨ ਤੇ ਗੱਲ ਹੁੰਦੀ ਸੀ ਹੁਣ?
ਫੋਨ 'ਤੇ ਨਹੀਂ ਗੱਲ।
ਕਿੰਨਾ ਟਾਈਮ ਹੋ ਗਿਆ ਗੱਲ ਹੋਈ ਨੂੰ?
ਗੱਲ ਹੋਈ ਨੂੰ ਮੈਨੂੰ 2 ਸਾਲ ਹੋ ਗਏ।
2 ਸਾਲ ਹੋ ਗਏ।
ਹਾਂਜੀ।
2 ਸਾਲ ਪਹਿਲਾਂ ਮਿਲ ਕੇ ਗਿਆ ਸੀ ਜਾਂ ਕੀ ਸੀ?
ਆ ਨਹੀਂ, ਮਿਲ ਕੇ ਗਿਆ ਸੀ ਮੈਨੂੰ।
ਤੁਹਾਡੇ ਕੋਲ ਆਇਆ ਸੀ?
ਹਾਂਜੀ, ਮੇਰੇ ਕੋਲ ਰਾਤ ਰਹਿ ਕੇ ਗਿਆ, 2 ਰਾਤਾਂ ਰਹਿ ਕੇ।
ਠੀਕ ਆ।
ਫਿਰ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਮੱਖਣੇ ਮੈਨੂੰ ਛੇਤੀ ਛੇਤੀ ਮਿਲ ਜਿਆ ਕਰ, ਵੀ ਮੈਨੂੰ ਵੀ ਤੂੰ ਆ ਜਾ ਕਰ ਹੈਂ। ਤੇ ਮੁੜ ਕੇ ਆਇਆ ਹੀ ਨਹੀਂ ਹੈਗਾ, ਬਸ ਇੱਥੇ ਹੀ ਲੱਗਾ ਹੈ, ਇੱਥੇ ਆਰੇ ਤੇ ਲੱਗਾ ਹੈ।
ਕਿੰਨੇ ਭੈਣ ਭਰਾ ਤੁਸੀਂ
ਅਸੀਂ 5 ਸੀਗੇ, ਤਾਂ ਇੱਕ ਕਹਿੰਦਾ ਮੈਂ ਗੱਡੀ ਛੇਕ ਕੇ ਆਉਣਾ, ਉਹ ਤਾਂ ਮੁੜ ਕੇ ਆਇਆ ਨਹੀਂ ਹੈਗਾ।
ਹੁਣ?
ਦੋ ਭਰਾ ਪੂਰੇ ਹੋ ਗਏ ਤੇ ਹੁਣ ਦੋ ਹੀ। ਉੱਦਾਂ ਭਾਜੀ ਠੀਕ ਹੈ?
ਹਾਂ ਠੀਕ ਆ।
ਉੱਦਾਂ ਬੋਲਦਾ ਚੱਲਦਾ
ਹਾਂ, ਉਹ ਹਜੇ ਤਾਂ ਆਪਰੇਸ਼ਨ ਹੋਇਆ ਜੀ। ਦੇਖੋ ਮੈਨੂੰ ਵੀ ਰੀਅਲ ਨਹੀਂ ਪਤਾ, ਕਿਉਂਕਿ ਆਪਰੇਸ਼ਨ ਹੋਣ ਤੋਂ ਬਾਅਦ ਉਹਦੇ ਲੱਗੀਆਂ ਹੋਣਗੀਆਂ ਪਾਈਪਾਂ ਪੂਪਾਂ ਮੂੰਹ ਤੇ, ਵੈਂਟੀਲੇਟਰ ਤੇ।
ਜੀ। ਜੀ ਜੀ।
ਤੁਸੀਂ ਮਿਲੋ ਕੋਈ ਨਾ। ਮੰਨ ਲਓ ਉਹਨਾਂ ਦੀ ਕੰਡੀਸ਼ਨ ਇਦਾਂ ਦੀ ਇਸ ਟਾਈਮ, ਮੈਂ ਤੁਹਾਨੂੰ ਕਲੀਅਰ ਦੱਸਦਾ ਵੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਹੇ ਨੇ ਇਸ ਟਾਈਮ।
ਠੀਕ ਹੈ ਜੀ। ਜੀ
ਮਹਾਰਾਜ ਮਿਹਰ ਕਰੇ, ਤੁਹਾਨੂੰ ਦੇਖ ਕੇ ਸ਼ਾਇਦ ਉਹਨੂੰ ਕੋਈ ਹੌਸਲਾ ਹੋ ਜਾਵੇ।
ਜੀ।
ਇਹਦਾ ਲੋਕਾਂ ਨੂੰ ਸਿੱਖਿਆ ਦਿਓ ਵੀ ਭਰਾਵੋ, ਬੁਲਾਓ ਇੱਕ ਦੂਜੇ ਨੂੰ, ਇੱਕ ਦੂਜੇ ਦੇ ਮਾੜਾ ਮੋਟਾ ਦੁੱਖ ਸੁੱਖ ਸਾਥੀ ਬਣੇ ਰਹਿਣਾ ਚਾਹੀਦਾ।
ਬਥੇਰਾ ਸਮਝਾਇਆ ਬਹੁਤ।
ਚਲੋ ਤੁਹਾਡਾ ਸ਼ੁਕਰੀਆ, ਅਸੀਂ ਤੁਹਾਨੂੰ ਦੱਸਦੇ ਹਾਂ ਕਿੱਥੇ ਆ ਉਹ, ਉੱਥੇ ਜਾ ਕੇ ਮਿਲੋ ਹਸਪਤਾਲ 'ਚ। ਸ਼ਾਇਦ ਤੁਹਾਨੂੰ ਦੇਖ ਕੇ ਉਹਨੂੰ ਹੌਸਲਾ ਹੋਵੇ, ਉਹ ਹੋਰ ਚਾਰ ਜਿਹੜੇ ਉਹਦੇ ਦਿਨ ਹੈਗੇ ਵਧੀਆ ਗੁਜ਼ਾਰ ਲਵੇ, ਤੁਹਾਡੇ ਨਾਲ ਮਿਲ ਵਰਤ ਕੇ ਗੁਜ਼ਾਰ ਲਵੇ। ਕੋਈ ਗੱਲ ਨਹੀਂ ਜੀ, ਇਲਾਜ ਉਹਦਾ ਚੱਲਦਾ, ਕਿਸੇ ਚੀਜ਼ ਦੀ ਲੋੜ ਨਹੀਂ, ਬਸ ਤੁਸੀਂ ਸਾਥ ਦਿਓ ਥੋੜ੍ਹਾ, ਉਹਨੂੰ ਮਿਲੋ। ਔਰ ਉਸ ਤੋਂ ਬਾਅਦ ਜੇ ਇੱਕ ਜਣਾ ਕੋਈ ਰਹਿ ਸਕਦਾ ਉਹਦੇ ਕੋਲੇ ਉੱਥੇ, ਚਲੋ ਸਮੇਂ ਨਾਲ ਬਦਲ ਬਦਲ ਕੇ ਰਹਿ ਪਓ।
Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਮੱਖਣ ਸਿੰਘ, ਬਾਪੂ ਜਿਵੇਂ ਦੱਸਦਾ ਸੀ ਵੀ ਮੈਂ 30-35 ਸਾਲ ਟਰੱਕ ਚਲਾਇਆ, ਫਿਰ ਮੇਰਾ ਭਰਾ ਹਲਵਾਈ ਦਾ ਕੰਮ ਕਰਦਾ ਸੀ ਭਰਾ, ਉਹਦੇ ਨਾਲ ਫਿਰ ਮੈਂ ਤਿੰਨ ਪਹੀਆਂ ਵਾਲਾ ਰਿਕਸ਼ਾ ਰੇਹੜਾ ਚਲਾਉਂਦਾ ਸੀਗਾ ਤੇ ਉਹਦੇ ਨਾਲ ਕੰਮ ਕਰਦਾ ਰਿਹਾ। ਭਰਾ ਉਹ ਵੀ ਤੁਰ ਗਿਆ, ਵੀ ਹੁਣ ਮੈਂ ਇਕੱਲਾ ਹੀ ਰਹਿੰਦਾ ਸੀਗਾ। ਬਸ ਬਾਪੂ ਜਿੰਨੇ ਕਮਾਉਂਦਾ ਸੀ ਉਨੇ ਕੁ ਦੀ ਸ਼ਰਾਬ ਪੀ ਲੈਂਦਾ ਸੀ, ਜਿਹਦੇ ਕਰਕੇ ਬਾਪੂ ਦਾ ਲੀਵਰ 'ਚ ਪ੍ਰੋਬਲਮ ਆ ਗਈ। ਲੀਵਰ 'ਚ ਪ੍ਰੋਬਲਮ ਆਉਣ ਕਰਕੇ ਪੇਟ 'ਚ ਪਾਣੀ ਭਰ ਗਿਆ। ਧੰਨਵਾਦ ਉਹ ਹਲਵਾਈ ਦੀ ਦੁਕਾਨ ਤੇ ਆਰੇ ਤੇ ਜਿੱਥੇ ਉਹ ਕੰਮ ਕਰਦਾ ਸੀ, ਹੁਣ ਉਹ ਮੁੰਡਾ ਬਾਪੂ ਦੇ ਨਾਲ ਕੰਮ ਕਰਦਾ ਸੀਗਾ ਤੇ ਉਹਨੇ ਵਿਚਾਰੇ ਨੇ ਬੜਾ ਮੰਨ ਲਓ ਇੱਕ ਆਪਣਾ ਫਰਜ਼ ਸਮਝਦੇ ਆ, ਜ਼ਿੰਮੇਵਾਰੀ ਸਮਝਦੇ ਆ, ਬਾਪੂ ਮੱਖਣ ਸਿੰਘ ਨੂੰ ਇੱਥੇ ਸਾਡੇ ਕੋਲੇ ਪਹੁੰਚਦਾ ਕੀਤਾ ਤੇ ਉਹ ਬਾਈ ਇੱਥੇ ਛੱਡ ਕੇ ਗਿਆ ਸਾਡੇ ਕੋਲੇ ਬਾਪੂ ਨੂੰ। ਬਾਪੂ ਲੁਧਿਆਣੇ ਉੱਥੇ ਪਏ ਸੀ, ਡਾਬਾ ਲਹਾਰਾ ਰੋਡ ਦੇ ਉੱਤੇ ਨਾ ਚੌਂਤਾ ਜਿਹਾ ਬਣਿਆ, ਉੱਥੇ ਬਾਪੂ ਪਿਆ ਸੀ। ਉਹ ਵੀਰਾਂ ਨੇ ਰਲ ਕੇ ਇੱਥੇ ਟੈਂਪੂ 'ਚ ਪਾ ਕੇ ਸਾਡੇ ਕੋਲ ਲਿਆਂਦਾ ਤੇ ਫਿਰ ਅਸੀਂ ਬਾਪੂ ਦੀ ਵੀਡੀਓ ਸ਼ੇਅਰ ਕੀਤੀ ਤੇ ਹਸਪੀਟਲ 'ਚ ਦਾਖਲ ਕਰਾਤਾ। ਉੱਥੇ ਜਦੋਂ ਬਾਪੂ ਦੇ ਟੈਸਟ ਹੋਏ, ਡਾਕਟਰ ਕਹਿੰਦੇ ਵੀ ਇਹਨੂੰ ਤਾਂ ਹੁਣੇ ਹੀ ਅਲਟਰਾਸਾਊਂਡ ਹੁੰਦੇ ਸਮੇਂ ਹੀ ਡਾਕਟਰ ਕਹਿੰਦੇ ਵੀ ਹੁਣੇ ਆਪਰੇਸ਼ਨ ਕਰਨਾ ਪੈਣਾ, ਨਹੀਂ ਇਹਨੇ ਬਚਣਾ ਨਹੀਂਗਾ। ਤਾਂ ਡਾਕਟਰਾਂ ਨੇ ਦੱਸਿਆ ਵੀ ਉਹਦੇ ਪੇਟ ਦੇ ਵਿੱਚ ਅੰਤੜੀਆਂ, ਦੋ ਅੰਤੜੀਆਂ ਪਾਟ ਗਈਆਂ ਉਹਦੀਆਂ ਤੇ ਵਿੱਚ ਪਾਕ ਭਰੀ, ਸਾਰਾ ਅੰਦਰੋਂ ਪੇਟ ਗਲ ਗਿਆ। ਫਿਰ ਉਹਨਾਂ ਨੇ ਤੁਰੰਤ ਹੀ ਅਸੀਂ ਚੱਕ ਕੇ ਉੱਥੋਂ ਮੈਡੀਵੇ ਹਸਪੀਟਲ ਸ਼ਿਫਟ ਕੀਤਾ। ਉੱਥੇ ਡਾਕਟਰ ਸਤੀਸ਼ ਜੈਨ ਜੀ ਨੇ, ਸਪੈਸ਼ਲਿਸਟ ਨੇ, ਸਰਜਨ ਨੇ ਬਹੁਤ ਤਕੜੇ, ਉਹਨਾਂ ਨੇ ਫਿਰ ਉਹਨਾਂ ਦਾ ਹੁਣ ਆਪਰੇਟ ਕੀਤਾ, ਸਰਜਰੀ ਕੀਤੀ ਆ, ਜਿਹੜੀ ਕਿ ਸਰਜਰੀ ਤਾਂ ਵਧੀਆ ਹੋ ਗਈ ਹੈ, ਪਰ ਬਾਪੂ ਦੀ ਉਮਰ ਤੇ ਬਾਪੂ ਦੇ ਹਾਲਾਤ ਆ ਸਿਹਤ ਦੇ, ਉਹ ਇਸ ਟਾਈਮ ਖਤਰੇ ਦੇ ਵਿੱਚ ਨੇ। ਬਾਪੂ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਸਰਦਾਰ ਮੱਖਣ ਸਿੰਘ ਸਨ of Charan Singh, ਅਰਦਾਸ ਕਰਿਓ। ਅੱਜ ਬਾਪੂ ਦਾ ਭਰਾ ਵੀ ਆਇਆ, ਬਾਪੂ ਦੇ ਭਤੀਜੇ ਵੀ ਆਏ ਨੇ, ਭਰਜਾਈਆਂ ਵੀ ਆਈਆਂ, ਭੈਣ ਵੀ ਆਈ ਆ, ਭਾਣਜਾ ਵੀ ਆਇਆ। ਚਲੋ ਇਹਨਾਂ ਨੂੰ ਮਿਲ ਕੇ ਹੀ, ਇਹਨਾਂ ਨੂੰ ਦੇਖ ਕੇ ਹੀ ਬਾਪੂ ਮੱਖਣ ਸਿੰਘ ਨੂੰ ਥੋੜਾ ਹੌਸਲਾ ਹੋ ਜਾਵੇ ਤੇ ਬਾਪੂ ਤਕੜਾ ਹੋ ਜਾਵੇ ਤੇ ਆਪਣੀਆਂ ਕੀਤੀਆਂ ਹੋਈਆਂ ਗਲਤੀਆਂ ਦੀ ਭੁੱਲ ਬਖਸ਼ਾਵੇ, ਆਪਣਾ ਚੰਗਾ ਜੀਵਨ ਬਤੀਤ ਕਰੇ। ਅਰਦਾਸ ਕਰਿਓ ਸਾਰੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।